ਲਾਈਨਮੈਨ ਯੂਨੀਅਨ ਬਣੀ, ਉਹਨਾਂ ਨੇ ਜੇ ਪੋਸਟਾਂ ਕਢਵਾਈਆਂ ਤਾਂ ਵੀ ਸੰਘਰਸ਼ ਕਰਕੇ, ਜੇ ਅੱਗੇ ਰਿਜ਼ਲਟ ਪੇਪਰ ਦਾ ਉਹ ਕਰਿਆ ਤਾਂ ਸੰਘਰਸ਼ ਕਰਕੇ, ਜੇ ਰਿਜ਼ਲਟ ਡਿਕਲੇਅਰ ਕਰਾਏ ਤਾਂ ਸੰਘਰਸ਼ ਕਰਕੇ। ਦੋਸਤੋ, ਅੱਜ ਜਿਹੜੀ ਪੋਜੀਸ਼ਨ ਹੈ, ਤੁਸੀਂ ਵੀ ਹੁਣ ਇਕੱਠੇ ਹੋਏ ਹੋ, ਸੰਘਰਸ਼ ਕਰੋਗੇ। ਅਸੀਂ ਤੁਹਾਡੇ ਜੋ ਤੁਸੀਂ ਗੱਲਬਾਤ ਕਰਕੇ ਆਏ ਹੋ, ਹੋਰ ਅੱਜ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਇਹ ਤੁਹਾਡੀ ਆਪਣੀ ਆ ਵੀ ਜੋ ਉਹਨਾਂ ਨੇ ਲਿਖਤੀ ਜਾਂ ਹੋਰ ਵੀ ਜੋ ਤਰੀਕਾ ਇਹਦੇ ਤੇ ਫੈਸਲਾ ਤੁਸੀਂ ਕਰਨਾ ਵੀ ਤੁਸੀਂ ਲਿਖਤੀ ਲੈਣੇ ਆ ਜਾਂ ਉਹਨਾਂ ਦੇ ਜ਼ਬਾਨੀ ਤੇ ਮੰਨਣਾ। ਅਸੀਂ ਤੁਹਾਡੇ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਆ। ਅਸੀਂ TSU ਦੀ ਅਗਵਾਈ ਕਰਦੇ ਰਹੇ ਆ, ਹੁਣ ਅਸੀਂ ਰਿਟਾਇਰੀ ਆ, ਪਰ ਜਿਹੜੀ ਮੌਜੂਦਾ TSU ਆ, ਜਿਹਦਾ ਪ੍ਰਧਾਨ ਕੁਲਦੀਪ ਖੰਨਾ ਰਿਹਾ, ਉਹ TSU ਦੀ ਅਸੀਂ ਮਤਲਬ ਉਹਦੇ ਨਾਲ ਸਹਿਯੋਗ ਸਾਂਝ ਪਾ ਕੇ ਹੁਣ ਵੀ ਚੱਲਦੇ ਆ। ਉਹਦੀਆਂ ਚੋਣਾਂ ਵੀ ਚੱਲ ਰਹੀਆਂ ਨੇ। ਕੁਲਦੀਪ ਖੰਨੇ ਨਾਲ ਮੈਂ ਗੱਲ ਕੀਤੀ ਸੀਗੀ, ਅੱਜ ਉਹਨੇ ਆਉਣਾ ਵੀ ਸੀ ਇੱਥੇ, ਪਰ ਅੱਜ ਲੁਧਿਆਣੇ ਸਰਕਲ ਦੀ ਉਹ ਚੋਣ ਕਰਵਾ ਰਿਹਾ। ਜੋ ਜੇ ਜ਼ਰੂਰਤ ਪਈ ਤੁਹਾਨੂੰ ਅਗਲੇ ਸੰਘਰਸ਼ਾਂ 'ਚ ਤਾਂ ਕੁਲਦੀਪ ਖੰਨਾ ਜੀ ਵੀ ਆਉਣਗੇ, ਤਾਂ ਅਸੀਂ ਵੱਧ ਗਿਣਤੀ ਵੀ ਹੋਰ ਲੈ ਕੇ ਆਵਾਂਗੇ। ਦੋਸਤੋ, ਜੇ ਦੇਖਿਆ ਜਾਵੇ, ਇਹ ਜਿਹੜੀ ਭਰਤੀ ਆ ਬਿਜਲੀ ਅਦਾਰੇ ਦੇ ਵਿੱਚ ਇੰਨੀ ਜ਼ਿਆਦਾ ਜ਼ਰੂਰਤ ਆ, ਜਿਹੜੇ ਕੰਪਲੇਂਟ ਸੈਂਟਰ ਨੇ ਜਿੱਥੇ ਦੋ ਦੋ ਬੰਦੇ ਘੱਟੋ ਘੱਟ ਚਾਹੀਦੇ ਨੇ, ਉਹਨਾਂ ਸਾਰੇ ਸੈਂਟਰਾਂ ਤੇ, ਜਿਵੇਂ ਘਮਰੌਦਾ ਸਬ ਡਿਵੀਜ਼ਨ, ਨਾਭਾ ਡਿਵੀਜ਼ਨ ਦੇ ਮੈਂ ਜਾਣਦਾ, ਮਤਲਬ 8-10 ਕੰਪਲੇਂਟ ਸੈਂਟਰ ਇਹੋ ਜਿਹੇ ਨੇ ਜਿੱਥੇ ਇੱਕ ਇੱਕ ਸਾਥੀ ਰਹਿ ਗਿਆ। ਪਰ ਕੁਛ 7-8 ਕੰਪਲੇਂਟ ਸੈਂਟਰ ਇਹੋ ਜਿਹੇ ਵੀ ਨੇ ਜੇ ਬੰਦਾ ਨਾ ਹੋਣ ਕਰਕੇ ਕੋਈ ALM ਜਾਂ ਲਾਈਨਮੈਨ ਉੱਥੇ ਰਿਹਾ ਨਹੀਂ, ਜਿਹੜੇ ਪਹਿਲਾਂ ਕੰਮ ਕਰਦੇ ਸੀਗੇ, ਰਿਟਾਇਰ ਹੋ ਗਏ, ਤਾਂ ਉਹ ਦੂਜੇ ਕੰਪਲੇਂਟ ਸੈਂਟਰਾਂ 'ਚ ਮਰਜ ਕੀਤੇ ਨੇ। ਪਹਿਲਾਂ ਪੁਰਾਣਾ ਸਮਾਂ ਦੇਖੀਏ ਜੇ, ਮਤਲਬ ਕੰਪਲੇਂਟ ਸਟਾਫ ਜਿਹਨੇ ਕੰਪਲੇਂਟਾਂ ਕਰਨੀਆਂ ਨੇ ਉਹ ਵੱਖਰਾ ਹੁੰਦਾ ਸੀਗਾ, ਜੋੜ ਘੁੱਟਣਾ, ਕੋਈ ਉਹ ਕਰਨਾ, ਫਿਊਜ਼ ਲਾਉਣਾ। ਜੇ ਉਸ ਤੋਂ ਬਾਅਦ ਕੋਈ ਵੱਡਾ ਕੰਮ ਆ ਗਿਆ, ਸੈਕ ਕਰਨਾ ਜਾਂ ਆਪਣੇ ਆਹ ਕੋਈ ਵੱਡੀ PVC ਆ ਜਾਂ ਹੋਰ ਆ, ਕੋਈ ਇਹੋ ਜਿਹਾ ਕੰਮ ਕਰਨਾ, ਕੋਈ ਟਰਾਂਸਫਾਰਮ ਸੜ ਗਿਆ ਜਾਂ ਵੱਡੀ ਕੰਪਲੇਂਟ ਆ ਗਈ, ਤਾਂ ਉਹ ਮੇਨਟੇਨੈਂਸ ਸਟਾਫ ਕਰਦਾ ਹੁੰਦਾ ਸੀਗਾ। 10-12 ਬੰਦੇ ਮੇਨਟੇਨੈਂਸ ਸਟਾਫ ਦੇ ਹੁੰਦੇ ਸੀਗੇ। ਹੁਣ ਮੇਨਟੇਨੈਂਸ ਸਟਾਫ ਤਾਂ ਕਿਤੇ ਗਿਆ, ਉਹੀ ਕੰਪਲੇਂਟ ਸਟਾਫ ਜਿਹੜੇ ਦੋ ਬੰਦੇ ਰਹਿ ਗਏ, ਉਹਨਾਂ ਨੇ ਕੰਪਲੇਂਟ ਕਰਨੀ ਆ, ਉਹਨਾਂ ਨੇ ਟ੍ਰੀ ਕਟਿੰਗ ਕਰਨੀ ਆ, ਉਹਨਾਂ ਨੇ ਤਾਰਾਂ ਢਿੱਲੀਆਂ ਨੇ ਉਹ ਟਾਈਟ ਕਰਨੀਆਂ ਨੇ, ਉਹਨਾਂ ਨੇ ਖੰਭੇ ਖੜੇ ਕਰਨੇ ਨੇ। ਇਸ ਕਰਕੇ ਦੋਸਤੋ, ਪਰ ਉਦੋਂ ਵੀ ਹੱਦ ਆ ਕੇ ਹੁਣ ਇੱਕ ਪਾਸੇ ਤਾਂ ਲੋਕਾਂ 'ਚ ਇੰਨੀ ਜ਼ਿਆਦਾ ਜ਼ਰੂਰਤ ਆ, ਪਬਲਿਕ ਨੂੰ ਜ਼ਰੂਰਤ ਆ ਇਸ ਦੀ, ਸੈਂਟਰ ਖਤਮ ਹੋ ਰਹੇ ਨੇ, ਫਿਰ ਵੀ ਇਹ ਮਤਲਬ ਕੀ ਇਹਨਾਂ ਨੂੰ ਕੀ ਤਕਲੀਫ ਆ ਵੀ ਜਾਂ ਤਾਂ ਹੋਵੇ ਵੀ ਇਹਨਾਂ ਕੋਲ ਪੋਸਟਾਂ ਹੈ ਨਹੀਂ, ਪੋਸਟਾਂ ਹੈਗੀਆਂ ਨੇ, ਥੱਲੇ ਜ਼ਰੂਰਤ ਆ, ਉਧਰੋਂ ਪੈਡੀ ਸੀਜ਼ਨ ਆ, ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਆਪਣੀ ਜੇਬ ਚੋਂ ਮਤਲਬ ਪੈਸੇ ਖਰਚ ਕੇ ਦਿਹਾੜੀ ਤੇ ਬੰਦੇ ਰੱਖ ਕੇ ਟਰੀ ਕਟਿੰਗ ਕਰਵਾਉਣੀ ਪੈ ਰਹੀ ਆ ਇਹਨਾਂ ਨੂੰ। ਇਸ ਕਰਕੇ ਇਹ ਨਾ ਮੁਲਾਜ਼ਮ ਹਿੱਤੂ ਨੇ, ਨਾ ਲੋਕ ਹਿੱਤੂ ਨੇ। ਅੱਜ ਜੇ ਮੁਲਾਜ਼ਮਾਂ ਨੂੰ ਵੀ ਕੁਛ ਲੈਣਾ, ਜਿਹੜੇ ਉਹਨਾਂ ਦੀਆਂ ਵਿੱਤੀ ਮੰਗਾਂ ਨੇ ਜਾਂ ਉਹਨਾਂ ਦੀਆਂ ਪ੍ਰਮੋਸ਼ਨਾਂ ਨੇ, ਉਹ ਵੀ ਸੰਘਰਸ਼ ਕਰਕੇ ਲੈ ਰਹੇ ਨੇ। ਕੱਲਾ ਇਹੀ ਨਹੀਂ, ਅੱਜ ਪੰਜਾਬ ਦਾ ਹਰੇਕ ਤਬਕਾ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਹੋਰ ਆਹ ਅਧਿਆਪਕ ਨੇ, ਹਰੇਕ ਕੋਈ ਆਪਣੇ ਸੰਘਰਸ਼ ਕਰਕੇ ਉਹ ਕਰ ਰਿਹਾ। ਪਰ ਸਰਕਾਰਾਂ ਇੰਨੀਆਂ ਉਹ ਹੋ ਗਈਆਂ ਕਿ ਜਦੋਂ ਉਹ ਇਸ਼ਤਿਹਾਰ ਦੇਣੇ ਨੇ ਉਹਨਾਂ ਨੇ, ਬਹੁਤ ਵੱਡੇ ਵੱਡੇ ਇਸ਼ਤਿਹਾਰ ਆਉਂਦੇ ਨੇ ਕਿ ਅਸੀਂ ਇੰਨੀ ਭਰਤੀ ਕਰਤੀ, ਅਸੀਂ ਆਹ ਕੁਛ ਕਰਤਾ, ਅਸੀਂ ਲੋਕਾਂ ਨੂੰ ਆਹ ਕੁਛ ਦੇਤਾ। ਪਰ ਜਦੋਂ ਆਪਣੇ ਪਿੱਛੇ ਬੇਰੁਜ਼ਗਾਰ ਟੀਚਰਾਂ ਨੇ ਸੰਘਰਸ਼ ਕੀਤਾ ਆਹ ਸਿੱਖਿਆ ਮੰਤਰੀ ਦੇ ਏਰੀਏ 'ਚ ਅਨੰਦਪੁਰ ਸਾਹਿਬ, ਉੱਥੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉੱਥੇ ਪੁਲਿਸ ਦਾ ਡੰਡਾ ਵਰ੍ਹਾਇਆ ਗਿਆ, ਉਹਨਾਂ ਨੂੰ ਠੁੱਡੇ ਮਾਰੇ ਗਏ। ਇਸ ਤਰ੍ਹਾਂ ਮਜ਼ਦੂਰ ਸੰਘਰਸ਼ ਕਰਦੇ ਨੇ, ਉਹਨਾਂ ਨੂੰ ਵੀ ਆਹ ਲਾਠੀ ਚਾਰਜ ਕੀਤਾ ਜਾਂਦਾ। ਮੀਟਿੰਗ ਵਾਸਤੇ ਸਮਾਂ ਦੇ ਕੇ ਵੀ ਆਓ ਤੁਹਾਡੇ ਨਾਲ ਮੀਟਿੰਗ ਕਰਨੀ ਆ, ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਜੇਲ੍ਹ 'ਚ ਸੁੱਟਿਆ ਜਾਂਦਾ। ਐਵੇਂ ਹੀ ਕਿਸਾਨੀ ਆ, ਕਿਸਾਨੀ ਨੂੰ ਮੀਟਿੰਗ ਵਾਸਤੇ ਮੁੱਖ ਮੰਤਰੀ ਬੁਲਾਉਂਦਾ ਤਾਂ ਉਹ ਮੁੱਖ ਮੰਤਰੀ ਦੇ ਉਹਦੇ ਮੀਟਿੰਗ ਹੁੰਦੀ ਆ, ਮੀਟਿੰਗ ਸਿਰੇ ਚੜ੍ਹਨ ਦੀ ਬਜਾਏ ਉਹਨਾਂ ਨੂੰ ਜਦੋਂ ਮੀਟਿੰਗ ਟੁੱਟਦੀ ਆ, ਆਪਣੋ ਆਪਣੀਆਂ ਥਾਵਾਂ ਤੇ ਨਹੀਂ ਜਾਣ ਦਿੱਤਾ ਜਾਂਦਾ, ਰਸਤੇ 'ਚ ਅਰੈਸਟ ਕਰ ਲਿਆ ਜਾਂਦਾ। ਮੇਰੇ ਕਹਿਣ ਤੋਂ ਭਾਵ ਵੀ ਇਸ਼ਤਿਹਾਰ ਵੱਡੇ ਵੱਡੇ ਦਿੰਦੇ ਨੇ, ਪਰ ਲੋਕਾਂ ਨੂੰ ਇਨਸਾਫ ਮਿਲਦਾ ਨਹੀਂ ਹੈ। ਜਦੋਂ ਇਨਸਾਫ ਲੈਣ ਵਾਸਤੇ ਸੰਘਰਸ਼ ਕਰਦੇ ਨੇ ਤਾਂ ਉਹ ਉਹਨਾਂ ਦੀ ਗੱਲ ਸੁਣਨ ਦੀ ਬਜਾਏ।